ਹਾਂਜੀ, ਨਮੋ ਜੀ। ਗੁੜ ਔਰ ਤਿਲ ਦੋਨੇ ਚੀਜ਼ਾਂ ਤੁਹਾਡਾ ਆਪਦਾ ਮਕਾਨ ਬਣਾ ਸਕਦੀਆਂ ਨੇ, ਪਰ ਕਰਨਾ ਕੀ ਹੈ? ਇੰਨਾ ਕੁ ਮਿੱਟੀ ਦਾ ਕੋਈ ਵੀ ਛੋਟਾ ਜਿਹਾ, ਅੱਗੇ ਹੁੰਦੇ ਸੀ ਜਿਨ੍ਹਾਂ ਨੂੰ ਬੱਚੇ ਮੋਮਬੱਤੀਆਂ ਲਾ ਕੇ ਭੱਜੇ ਫਿਰ ਕੁੱਜੀ ਕਹਿੰਦੇ ਸੀ, ਉਹਦੇ ਵਿੱਚ ਗੁੜ ਔਰ ਕਾਲੇ ਤਿਲ ਦੋਨੇ ਚੀਜ਼ਾਂ ਪਾ ਲੈਣੀਆਂ ਨੇ। ਹੁਣ ਕਰਨਾ ਕੀ ਹੈ? ਜਿਹੜਾ ਘਰ ਦਾ ਮੁਖੀਆ, ਜਿਹੜਾ ਘਰ ਦਾ ਮਾਲਕ ਆ, ਜਿੰਨਾ ਮਰਜ਼ੀ ਪੈਸਾ ਹੋਵੇ ਬੰਦੇ ਦਾ ਘਰ ਨਹੀਂ ਬਣਦਾ ਜਿੰਨਾ ਚਿਰ ਮੰਗਲ ਦੀ ਦ੍ਰਿਸ਼ਟੀ ਤੁਹਾਡੇ ਤੇ ਸਹੀ ਨਹੀਂ ਪੈ ਰਹੀ। ਹੁਣ ਇਹ ਦੋਨਾਂ ਚੀਜ਼ਾਂ ਨੂੰ ਉਸ ਮਿੱਟੀ ਦੇ ਛੋਟੇ ਜਿਹੇ ਭਾਂਡੇ 'ਚ ਪਾ ਕੇ ਗੁੜ ਔਰ ਕਾਲੇ ਤਿਲ ਆਪਦੇ ਸਿਰ ਦੇ ਉਲਟੀ ਸਾਈਡ ਤਿੰਨ ਵਾਰ ਘੁਮਾਉਣੇ ਨੇ। ਘੁਮਾ ਕੇ ਹੁਣ ਦੱਖਣ ਦਿਸ਼ਾ ਦੇ ਵਿੱਚ ਬੜੇ ਪਿਆਰ ਸਤਿਕਾਰ ਨਾਲ ਇਹਨੂੰ ਰੱਖ ਕੇ ਆਉਣਾ। ਗਿਆਰਾਂ ਮੰਗਲਵਾਰ ਕਰੋ, ਆਪਦੇ ਘਰ ਦਾ ਸੁੱਖ ਮਾਣੋ। ਭਾਵੇਂ ਜਿੰਨਾ ਮਰਜ਼ੀ ਪੈਸਾ ਹੋਵੇ, ਕਈ ਵਾਰੀ ਘਰ ਨਹੀਂ ਬਣਦਾ ਬੰਦੇ ਦੇ। ਘਰ ਬਣੂ, ਕਿਸਮਤ ਚਮਕੂਗੀ।